ਲੰਘਿਆ ਵਕਤ ਕਦੀ ਮੁੜਦਾ ਨਹੀਂ, ਇਸੇ ਕਰਕੇ ਲੰਘਿਆ ਵਕਤ ਹਮੇਸ਼ਾ ਹੀ ਸੁਨਹਿਰੀ ਦੌਰ ਹੁੰਦਾ। ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਜਵਾਨ ਹੋਏ ਵੀ ਬੱਚੇ ਹੀ ਜਾਣ ਸਕਦੇ ਆ ਕਿ ਸਾਈਕਲ ਨੂੰ ਸ਼ਿੰਗਾਰਨ ਦੀ ਕਿੰਨੀ ਕੁ ਉਸ ਵਕਤ ਖੁਸ਼ੀ ਹੁੰਦੀ ਸੀ। ਆਹ ਤਾਰਾਂ ਜਦੋਂ ਖੜਕਦੀਆਂ ਸੀ ਨਾ ਰਿਮਾਂ ਦੇ ਵਿੱਚ, ਤੇ ਕੀ ਇਹ ਆਵਾਜ਼ ਦਿੰਦੀਆਂ ਸੀ, ਤੇ ਇਹ ਲਾਈਟ ਜਦੋਂ ਜਗਦੀ ਸੀ ਤੇ ਕਿੰਨੀ ਖੁਸ਼ੀ ਦਿੰਦੀ ਹੁੰਦੀ ਸੀ। ਅੱਜ ਜ਼ਿੰਦਗੀ ਦੇ ਵਿੱਚ ਮੋਬਾਇਲ ਫੋਨ ਆ, ਜਿਸ ਉੱਤੇ ਅਸੀਂ ਇਹ ਵੀਡੀਓ ਦੇਖ ਰਹੇ ਹਾਂ। ਇਸ ਨੇ ਇਹ ਸਾਰਾ ਸ਼ਿੰਗਾਰ, ਸਾਰਾ ਕੁਝ ਜਿਹੜਾ ਉਹਦਾ ਆਧੁਨਿਕਰਨ ਕੀਤਾ, ਜੋ ਵਕਤ ਦੇ ਨਾਲ ਹੋਣਾ ਸੀ। ਪਰ ਇਹਦੇ ਨਾਲ ਟੁੱਟਾ ਕੀ? ਆਹ ਜਿਹੜੀਆਂ ਗੇਮਾਂ ਆਪਾਂ ਖੇਡਦੇ ਸੀ ਨਾ, ਇਹ ਸਾਨੂੰ Depression ਤੋਂ ਵੀ ਦੂਰ ਕਰਦੀਆਂ ਸੀ। ਚਾਰ ਬੰਦੇ ਇਕੱਠੇ ਹੋ ਕੇ ਗੱਲਾਂ ਕਰਦੇ ਸੀ, ਉਹ ਇੱਕ ਦੂਜੇ ਦੇ ਨਾਲ ਇਹ ਆਪਣੇ ਦਿਲ ਦੀ ਗੱਲ ਕਰਦੇ ਸੀ, ਸਾਰੀ ਜਿਹੜੀ ਦਿਲ ਦੀ ਭੜਾਸ ਆ ਉਹ ਇੱਕ ਦੂਜੇ ਨਾਲ ਕੱਢ ਦਿਆ ਕਰਦੇ ਸੀ। ਤੇ ਕਦੀ ਸੁਣਿਆ ਸੀ ਕਿਸੇ ਨੂੰ Depression ਆ? ਕੱਚੇ ਘਰਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਲੋਕ ਖੁਸ਼ ਰਹਿੰਦੇ ਦੇਖੇ ਆ। ਇਹ ਲੋਕ, ਇਹ ਪੀੜ੍ਹੀ ਹੋਰ ਸੀ, ਇਹ ਪੀੜ੍ਹੀ ਹੁਣ ਮੁੜ ਕੇ ਨਹੀਂ ਆਉਣੀ। ਇਹਨਾਂ ਦੇ ਲਈ ਬੱਚੇ ਹੀ ਸਭ ਕੁਝ ਸੀ, ਇਹ ਬੱਚਿਆਂ ਦੇ ਲਈ ਜਿਉਂਦੇ ਸੀ, ਆਪਣਿਆਂ ਦੇ ਲਈ। ਨਾ ਇਹ ਕਹਿੰਦੇ ਸੀ it's my own life, ਤੇ ਨਾ ਇਹ ਕੋਈ ਸ਼ਿਕਾਇਤ ਕਰਦੇ ਸੀ। ਸਾਰਾ ਕੁਝ ਪਰਿਵਾਰ ਦੇ ਲਈ ਝੱਲ ਲੈਂਦੇ ਸੀ। ਪਰਿਵਾਰ ਦੀ ਖੁਸ਼ੀ ਇਹਨਾਂ ਦੀ ਖੁਸ਼ੀ, ਪਰਿਵਾਰ ਦੀ ਗਮੀ ਇਹਨਾਂ ਦੀ ਗਮੀ। ਇਸੇ ਕਰਕੇ ਇਹ ਮੋਹ ਵਾਲੇ ਲੋਕ ਸੀ। ਤੇ ਜਿਹੜੇ ਅਸੀਂ ਮੋਹ ਵਾਲੇ ਲੋਕਾਂ ਦੇ ਵਿੱਚ ਪਲੇ ਆ ਨਾ, ਸਾਡੇ ਵਿੱਚ ਉਹ ਆਪਣੀ ਛਾਪ ਛੱਡ ਕੇ ਗਏ ਆ। ਇਸੇ ਕਰਕੇ ਅੱਜ ਵੀ ਸਾਡਾ ਮੋਹ ਇੱਕ ਦੂਜੇ ਦੇ ਨਾਲ ਹੈਗਾ। ਪਰ ਅਗਲੀ ਪੀੜ੍ਹੀ ਕੰਪਿਊਟਰਾਈਜ਼ ਪੀੜ੍ਹੀ ਹੋਣ ਜਾ ਰਹੀ ਆ। ਉਹ ਰਿਸ਼ਤੇ ਨਾਤੇ ਸਾਰੇ ਮਤਲਬ ਤੇ ਖੜ੍ਹੇ ਹੋਣ ਜਾ ਰਹੇ ਆ। ਸੋ ਲੰਘਿਆ ਦੌਰ ਚੰਗਾ ਹੀ ਹੁੰਦਾ ਜੀ ਹਮੇਸ਼ਾ। ਚੜ੍ਹਦੀ ਕਲਾ, ਖੁਸ਼ ਰਹੋ।